ਪਹਿਲਾਂ ਹੀ ਨਾਕੇ ਲਵਾ ਛੱਡੇ ਤੇ ਹੁੱਲੜਬਾਜ਼ ਬਹੁਤ ਘੱਟ ਨਿਕਲ ਰਹੇ ਨੇ। ਜਿਹੜੇ ਆ ਰਹੇ ਨੇ ਤਿੰਨ ਤਿੰਨ, ਅਸੀਂ ਉਹਨਾਂ ਦਾ ਚਲਾਨ ਕਰ ਰਹੇ ਹਾਂ। ਉਹ ਦੇਖੋ। ਪਹਿਲਾਂ ਤਾਂ ਇਹਨਾਂ ਦੇ ਪੇਪਰ ਚੈੱਕ ਕਰਾਂਗੇ ਜੀ, ਜੇ ਪੇਪਰ ਦੇ ਦੇਣਗੇ ਠੀਕ ਹੈ, ਨਹੀਂ ਤਾਂ ਇਹਨਾਂ ਦਾ ਚਲਾਨ। ਜਿਹਦੇ ਡਿਊਟੀ ਤੇ ਤੈਨਾਤ ਹੈ ਜੀ। ਹੋਲੀ ਸਾਰਿਆਂ ਦੇ ਨਾਲ ਹੀ ਤੁਹਾਡੇ ਵਰਗੇ ਭਰਾਵਾਂ ਨਾਲ ਚੌਂਕ 'ਚ ਹੀ ਮਨਾ ਲਈਦੀ ਹੈ ਜੀ। ਬੱਚੇ
ਇੰਨੇ ਨਹੀਂ ਹੈਗੇ, ਇੰਨੇ ਨਹੀਂ ਆ ਰਹੇ ਹੈਗੇ। ਜੋ ਟ੍ਰਿਪਲ ਰਾਈਡਿੰਗ ਵਾਲੇ ਆ ਰਹੇ ਆ, ਉਹਨਾਂ ਨੂੰ ਰੋਕ ਰਹੇ ਆ, ਉਹਨਾਂ ਦੇ ਚਲਾਨ ਕੱਟ ਰਹੇ ਆ।
ਹੋਲੀ ਦੌਰਾਨ ਹੁੱਲੜਬਾਜੀ ਕਰਦੇ ਆ, ਇਹਨਾਂ ਤੇ ਚਲਾਨ ਕੀਤੇ ਜਾਣ। ਆ ਤੁਹਾਡੇ ਸਾਹਮਣੇ ਦੇਖਿਆ, ਹੁਣ ਵੀ ਆ ਜਿਹੜੇ ਆ ਚਲਾਨ ਕੀਤੇ ਗਏ, ਇਹਨਾਂ ਦੇ ਟ੍ਰਿਪਲ ਰਾਈਡਿੰਗ ਦੇ ਚਲਾਨ ਕੀਤੇ ਗਏ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਸਮਰਾਲਾ ਚੌਕ ਤੇ ਖੜ੍ਹੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ Ludhiana ਦੇ ਵਿੱਚ ਪੁਲਿਸ ਬਲ ਕਿਸ ਤਰੀਕੇ ਤੈਨਾਤ ਹੈ ਨਾਕਿਆਂ ਦੇ ਉੱਤੇ, ਕਿਉਂਕਿ ਲਗਾਤਾਰ ਦੱਸ ਦਈਏ ਤਾਂ Ludhiana ਦੇ ਵਿੱਚ ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ, ਬੜੇ ਹੀ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਤਾਂ ਹੋਲੀ ਦੇ ਤਿਉਹਾਰ ਦੇ ਉਪਰਾਲੇ ਦੇ ਵਿੱਚ ਦੱਸ ਦਈਏ ਕਿ ਮਾਨਯੋਗ Ludhiana ਕਮਿਸ਼ਨਰ ਵੱਲੋਂ ਜਿਹੜੀ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਜਿਹੜੇ ਹੁੱਲੜਬਾਜ਼ ਨੇ, ਹੁੱਲੜਬਾਜ਼ੀ ਨਹੀਂ ਕੀਤੀ ਜਾਊਗੀ, ਨਹੀਂ ਤਾਂ ਉਹਨਾਂ ਨੂੰ ਬਿਲਕੁਲ ਹੀ ਜਿਹੜਾ ਨਹੀਂ ਬਖਸ਼ਿਆ ਜਾਊਗਾ। ਤਾਂ ਨਾਕੇ ਦੌਰਾਨ ਦੇਖ ਸਕਦੇ ਹੋ ਕਿ ਅੱਜ Ludhiana ਦੇ ਵਿੱਚ ਨਾਕਿਆਂ ਦੇ ਉੱਤੇ ਜਿਹੜੀ ਆ ਚੈਕਿੰਗ ਦੇ ਦੌਰਾਨ ਸੜਕਾਂ ਤੇ 300 ਤੋਂ ਵੀ ਵੱਧ ਜਿਹੜੀ ਪੁਲਿਸ ਕਰਮਚਾਰੀ ਜਿਹੜੇ ਨੇ ਮੌਜੂਦ ਨੇ। 300 ਤੋਂ ਵੀ ਵੱਧ ਪੁਲਿਸ ਕਰਮਚਾਰੀ ਜਿਹੜੇ ਨੇ ਨਾਕਿਆਂ ਤੇ ਮੌਜੂਦ ਨੇ। ਤਾਂ 50 ਤੋਂ ਵੱਧ ਜਿਹੜੇ ਚੈੱਕ ਪੋਸਟ ਲਾਏ ਗਏ ਨੇ। ਦੱਸ ਦਈਏ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਦਾ ਜਿਹੜਾ ਇਹ ਨਾਕਾ ਜਿਹੜਾ ਲਾਇਆ ਗਿਆ ਸੀਗਾ ਲੋਕਾਂ ਦੇ ਵਾਸਤੇ, ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਨੇ ਤਾਂ ਲੋਕ ਜਿਹੜੇ ਨੇ ਉਹ ਜਿਹੜੀ ਹੋਲੀ ਦਾ ਤਿਉਹਾਰ ਹੈ ਉਹਨੂੰ ਬਖੂਬੀ ਜਿਹੜਾ ਖੁਸ਼ੀ ਨਾਲ ਮਨਾ ਸਕਣ। ਤਾਂ ਸਮਰਾਲਾ ਚੌਕ ਤੇ ਖੜੇ ਆ, ਜਿਸ ਜਗ੍ਹਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਤਾਂ ਮਾਰਕੀਟ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਕੇ ਦੇ ਦੌਰਾਨ ਅੱਜ ਬਿਲਕੁਲ ਵੀ ਜਿਹੜਾ ਪਹਿਲੇ ਵਾਂਗੂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜਾ ਹੁੱਲੜਬਾਜ਼ੀ ਦਾ ਜਿਹੜਾ ਨਜ਼ਾਰਾ ਉਹ ਬਿਲਕੁਲ ਹੀ ਨਹੀਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਨਾਕੇ ਦੇ ਦੌਰਾਨ ਪੁਲਿਸ ਜਿਹੜਾ ਬਲ ਹੈ ਉਹ ਬਖੂਬੀ ਜਿਹੜਾ ਪੂਰਾ ਤੈਨਾਤ ਹੈ। ਸੋ ਜਾਣਕਾਰੀ ਵੀ ਲੈ ਲੈਂਦੇ ਹਾਂ ਕਿ ਹੁਣ ਤੱਕ ਦੇ ਵਿੱਚ ਤਕਰੀਬਨ ਕਿੰਨੀ ਕੀ ਟੋਲੀਆਂ ਜਿਹੜੀਆਂ ਨੇ, ਤਾਂ ਕਿੰਨੇ ਕੇ ਲੋਕ ਜਿਹੜੇ ਨੇ, ਤਾਂ ਕਿੰਨੀਆਂ ਕੀ ਰੈਲੀਆਂ ਜਿਹੜੀਆਂ ਨੇ ਨਾਕੇ ਦੇ ਉੱਤੋਂ ਗੁਜ਼ਰੀਆਂ ਨੇ। ਕਿਉਂਕਿ ਸਰ, ਕੀ ਲੱਗਦਾ ਐਤਕੀ ਹੋਲੀ ਦੇ ਵਿੱਚੋਂ ਤਾਂ ਪਿੱਛੇ ਹੋਲੀਆਂ ਦੇ ਵਿੱਚ ਕੀ ਫਰਕ ਨਜ਼ਰ ਆਇਆ?
ਬਹੁਤ ਜ਼ਿਆਦਾ ਫਰਕ ਹੈ ਜੀ, ਪਿਛਲੀ ਹੋਲੀ ਨਾਲੋਂ ਇਸ ਹੋਲੀ 'ਤੇ ਬਹੁਤ ਜ਼ਿਆਦਾ ਫਰਕ ਹੈ। ਅਫਸਰਾਂ ਨੇ ਪਹਿਲਾਂ ਹੀ ਨਾਕੇ ਲਵਾ ਛੱਡੇ ਤੇ ਹੁੱਲੜਬਾਜ਼ ਬਹੁਤ ਘੱਟ ਨਿਕਲ ਰਹੇ ਨੇ। ਜਿਹੜੇ ਆ ਰਹੇ ਨੇ ਤਿੰਨ ਤਿੰਨ, ਅਸੀਂ ਉਹਨਾਂ ਦਾ ਚਲਾਨ ਕਰ ਰਹੇ ਹਾਂ। ਉਹ ਦੇਖੋ ਜੀ, ਜਿੱਦਾਂ ਤਿੰਨ ਆ ਗਏ ਨੇ, ਉਹ ਰੋਕ ਲਏ ਆ, ਉਹਨਾਂ ਦਾ ਚਲਾਨ।
ਬਿਲਕੁਲ, ਇਹ ਜਿਹੜੇ ਤਿੰਨ ਤਿੰਨ ਆ ਰਹੇ ਨੇ ਲੱਦ ਕੇ, ਸਰ, ਇਹ ਪਹਿਲਾਂ ਵੀ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਨਹੀਂ ਕੀਤਾ ਜਾਊਗਾ, ਇਹਨਾਂ ਵੱਲੋਂ ਇਹ ਜਿਹੜੇ ਹੁੱਲੜਬਾਜ਼ੀ ਨਹੀਂ ਕੀਤੀ ਜਾਊਗੀ, ਤਾਂ ਇਹ ਟ੍ਰਿਪਲ ਨਹੀਂ ਹੋਣਗੇ। ਉਸ ਤੋਂ ਬਾਅਦ ਵੀ ਇਹਨਾਂ ਵੱਲੋਂ ਜਿਹੜੀ ਹੈ ਉਹ ਫਿਰ ਵੀ ਜਿਹੜੀ ਹੈ ਅਣਗਹਿਲੀ ਕੀਤੀ ਜਾਂਦੀ ਹੈ, ਤਾਂ ਪੁਲਿਸ ਦੀ ਗੱਲ ਜਿਹੜੀ ਫਿਰ ਵੀ ਨਹੀਂ ਮੰਨ ਰਹੇ।
ਇਹਨਾਂ ਦਾ ਅਸੀਂ ਹੁਣ ਪਹਿਲਾਂ ਤਾਂ ਇਹਨਾਂ ਦੇ ਪੇਪਰ ਚੈੱਕ ਕਰਾਂਗੇ ਜੀ, ਜੇ ਪੇਪਰ ਦੇ ਦੇਣਗੇ ਠੀਕ ਹੈ, ਨਹੀਂ ਤਾਂ ਇਹਨਾਂ ਦਾ ਚਲਾਨ ਹੋਊਗਾ ਜੀ।
ਤੇ ਸਰ, ਤੁਹਾਡੇ ਨੋਨ ਦੇ ਵਿੱਚ ਹੈਗਾ ਕਿ ਹੁਣ ਤਕਰੀਬਨ ਸਮਰਾਲਾ ਚੌਕ ਤੋਂ ਉਰਲੇ ਪਾਸੇ ਤੇ ਹੋਰ ਅੱਗੇ ਚੌਕਾਂ ਦੇ ਵਿੱਚ ਤਕਰੀਬਨ ਕਿੰਨੇ ਕੇ ਪੁਲਿਸ ਮੁਲਾਜ਼ਮ ਜਿਹੜੇ ਨੇ ਤੈਨਾਤ?
ਟ੍ਰਿਪਲ ਰਾਈਡਿੰਗ ਦਾ।
ਇਹ ਹਰੇਕ ਚੌਂਕ ਦੇ ਵਿੱਚ ਪੁਲਿਸ ਨਾਕੇਬੰਦੀ ਕੀਤੀ ਹੋਈ ਹੈ ਜੀ। ਹਰੇਕ ਚੌਂਕ 'ਚ, ਹਰੇਕ ਚੌਂਕ 'ਚ ਰੋਕ ਕੇ ਹੁੱਲੜਬਾਜ਼ਾਂ ਨੂੰ ਨਾਕੇ ਤੇ ਚਲਾਨ ਹੁੰਦੇ ਆ।
ਬਿਲਕੁਲ, ਸਵੇਰ ਤੋਂ ਲਗਾਤਾਰ ਤੁਹਾਡੇ ਵੱਲੋਂ ਵੀ ਡਿਊਟੀ ਜਿਹੜੀ ਨਿਭਾਈ ਜਾ ਰਹੀ ਤੇ ਹੋਲੀ ਦਾ ਤਿਉਹਾਰ ਹੈ ਸਰ, ਤੇ ਘਰ ਦੇ ਵਿੱਚ ਪਰਿਵਾਰ ਵੀ ਇੰਤਜ਼ਾਰ ਕਰਦਾ ਹੋਣਾ, ਕੀ ਲੱਗਦਾ ਵੀ ਹੋਲੀ ਦੇ ਤਿਉਹਾਰ ਦੇ ਵਿੱਚ ਘਰ ਦੇ ਨਾਲ, ਫੈਮਿਲੀ ਦੇ ਨਾਲ ਹੋਲੀ ਮਨਾਉਣੀ ਚਾਹੀਦੀ ਹੈ, ਫਿਰ ਵੀ ਡਿਊਟੀ ਤੈਨਾਤ?
ਸਵੇਰ 8 ਵਜੇ ਐਸੀ ਤੇ ਡਿਊਟੀ ਤੇ ਤੈਨਾਤ ਹੈ ਜੀ। ਹੋਲੀ ਸਾਰਿਆਂ ਦੇ ਨਾਲ ਹੀ ਤੁਹਾਡੇ ਵਰਗੇ ਭਰਾਵਾਂ ਨਾਲ ਚੌਂਕ 'ਚ ਹੀ ਮਨਾ ਲਈਦੀ ਹੈ ਜੀ। ਬੱਚੇ ਘਰੇ ਮਨਾਉਣਗੇ, ਆਪਾਂ ਤੁਹਾਡੇ ਨਾਲ ਮਨਾਵਾਂਗੇ ਜੀ।
ਬਿਲਕੁਲ, ਹੁਣ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਤਾਂ ਜਿਹੜੇ ਟ੍ਰਿਪਲ ਆਣਗੇ, ਟ੍ਰਿਪਲਿੰਗ ਹੋਣਗੇ ਜਾਂ ਜਿਹੜੇ ਵੀ ਕਾਨੂੰਨ ਦੀ ਉਲੰਘਣਾ ਕਰਨਗੇ, ਉਹਨਾਂ ਨੂੰ ਬਿਲਕੁਲ ਹੀ ਜਿਹੜਾ ਨਹੀਂ ਬਖਸ਼ਿਆ ਜਾਊਗਾ। ਤਾਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ। ਤਾਂ Ludhiana ਦੇ ਸਮਰਾਲਾ ਚੌਕ ਤੇ ਖੜੇ ਹਾਂ, ਜਿਸ ਜਗ੍ਹਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਉਸ ਚੌਕ ਦੀਆਂ। ਤਾਂ Ludhiana ਦੇ ਹੋਰ ਚੌਕਾਂ ਦੇ ਉੱਤੇ ਵੀ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਉਹ ਲਗਾਤਾਰ ਤੈਨਾਤ ਹੈ। ਤਾਂ Ludhiana ਦੀ ਗੱਲ ਕਰੀਏ ਤਾਂ Ludhiana ਸਮਰਾਲਾ ਚੌਕ, Ludhiana ਬਸਤੀਵਾਲ, ਬਸਤੀ ਜੋਧੇਵਾਲ, ਤਾਂ ਤਾਜਪੁਰ, Ludhiana. ਬਿਲਕੁਲ, ਸੋ ਦੇਖ ਸਕਦੇ ਹੋ ਕਿ ਚੰਡੀਗੜ੍ਹ ਰੋਡ ਤੋਂ ਬਿਲਕੁਲ ਸਮਰਾਲਾ ਚੌਕ ਵੱਲੋਂ ਜਿਹੜੇ ਲੋਕ ਆਉਂਦੇ ਨੇ, ਤਾਂ ਹਰ ਨਾਕੇ ਦੇ ਉੱਤੇ, ਹਰ ਸੜਕਾਂ ਦੇ ਉੱਤੇ ਜਿਹੜੀ ਹੈ ਪੁਲਿਸ ਲਗਾਤਾਰ ਤੈਨਾਤ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ Ludhiana ਦੇ ਵਿੱਚ ਜਿਸ ਤਰੀਕੇ ਦਾ ਜਿਹੜਾ ਹੋਲਾ ਮਹੱਲਾ ਹੁੰਦਾ ਸੀਗਾ, ਜਿਸ ਤਰੀਕੇ ਦੇ ਜਿਹੜੇ ਲੋਕ ਨੇ ਉਹ ਜਿਹੜੇ ਹੁੱਲੜਬਾਜੀ ਕਰਦੇ ਸੀਗੇ, ਜਿਹੜਾ ਕਾਫੀ ਰਸ਼ ਜਿਹੜਾ ਨਜ਼ਰ ਆਉਂਦਾ ਸੀਗਾ, ਉਹ ਜਿਹੜੇ ਲੋਕ ਸੀਗੇ, ਤਾਂ ਅੱਜ ਦਾ ਉਹ ਦਿਨ ਜਿਹੜਾ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ ਤੇ ਅੱਜ ਜਿਹੜਾ ਉਹ ਰਸ਼ ਨਹੀਂ ਨਜ਼ਰ ਆ ਰਿਹਾ। ਬਾਈ ਜੀ, ਕੀ ਲੱਗਦਾ ਵੀ ਲਗਾਤਾਰ ਡਿਊਟੀ ਜਿਹੜੀ ਤੁਹਾਡੀ ਲੱਗੀ ਹੋਈ ਹੈ ਤੇ ਉਸ ਤੋਂ ਬਾਅਦ ਪਹਿਲੇ ਤੇ ਹੁਣ ਦੇ ਹੋਲੀ ਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ?
ਬਸ ਹੋਲੀ ਦੇ ਮੱਦੇਨਜ਼ਰ ਅਫਸਰਾਂ ਵੱਲੋਂ, ਸੀਨੀਅਰ ਅਫਸਰਾਂ ਵੱਲੋਂ ਡਿਊਟੀ ਲੱਗੀ ਹੋਈ ਹੈ ਜੀ। ਕੋਈ ਹੁੱਲੜਬਾਜੀ ਨਾ ਕਰੇ, ਟ੍ਰਿਪਲ ਰਾਈਡਿੰਗ ਨਾ ਹੋਵੇ, ਬਸ ਉਹਦੇ ਮੱਦੇਨਜ਼ਰ ਵੀ ਧਿਆਨ ਰੱਖਣਾ ਵਾ, ਸੁੱਖ ਸ਼ਾਂਤੀ ਨਾਲ ਵਧੀਆ ਤਿਉਹਾਰ ਲੰਘ ਜਾਵੇ, ਬਸ ਇਹੀ ਹੈ ਜੀ।
ਤੇ ਬਿਲਕੁਲ, ਜਿਸ ਤਰੀਕੇ ਪਹਿਲਾਂ ਦੇਖਿਆ ਜਾਂਦਾ ਸੀਗਾ ਕਿ ਰੈਲੀਆਂ ਕਾਫੀ ਨਿਕਲਦੀਆਂ ਸੀਗੀਆਂ, ਸੀਟੀਆਂ ਮਾਰਦੇ ਹੁੰਦੇ ਸੀਗੇ, ਹੋਰਨ ਲਿੱਤੇ ਹੁੰਦੇ ਸੀਗੇ ਨੌਜਵਾਨ ਦੇ ਮੋਟਰਸਾਈਕਲਾਂ ਦੇ ਉੱਤੇ ਟ੍ਰਿਪਲ ਹੁੰਦੇ ਸੀਗੇ, ਤੇ ਹੁਣ ਦੇ ਵਿੱਚ ਕੀ ਫਰਕ ਆਇਆ ਸਵੇਰ ਤੋਂ ਲੈ ਕੇ ਹੁਣ ਤੱਕ ਨਾਕੇ ਦੇ ਦੌਰਾਨ?
ਨਹੀਂ, ਹੁਣ ਇਸ ਵਾਰ ਘੱਟ ਆ ਥੋੜਾ ਜਿਹਾ, ਅਫਸਰਾਂ ਵੱਲੋਂ ਸਖਤਾਈ ਕਰਕੇ ਇਸ ਵਾਰ ਥੋੜਾ ਜਿਹਾ ਫਰਕ ਆ ਅੱਗੇ ਨਾਲੋਂ। ਇੰਨੇ ਨਹੀਂ ਹੈਗੇ, ਇੰਨੇ ਨਹੀਂ ਆ ਰਹੇ ਹੈਗੇ। ਜੋ ਟ੍ਰਿਪਲ ਰਾਈਡਿੰਗ ਵਾਲੇ ਆ ਰਹੇ ਆ, ਉਹਨਾਂ ਨੂੰ ਰੋਕ ਰਹੇ ਆ, ਉਹਨਾਂ ਦੇ ਚਲਾਨ ਕੱਟ ਰਹੇ ਆ।
ਲੋਕ ਵੀ ਖੁਸ਼ ਨਜ਼ਰ ਆ ਰਹੇ।
ਹਾਂਜੀ ਹਾਂਜੀ ਸਰ, ਬਿਲਕੁਲ।
ਬਿਲਕੁਲ, ਸੋ ਦੱਸ ਦਈਏ ਕਿ ਲੋਕ ਵੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਉਪਰਾਲਾ ਇਹ ਕੀਤਾ ਗਿਆ ਸੀਗਾ ਇਸ ਹੋਲੀ ਦੇ ਦੌਰਾਨ, ਤਾਂ ਬਹੁਤ ਹੀ ਵਧੀਆ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਲਗਾਤਾਰ ਨਾਕੇ ਦੌਰਾਨ ਜਿਹੜੇ ਹੈ 300 ਤੋਂ ਵੱਧ ਵੀ ਜਿਹੜੇ ਕਰਮਚਾਰੀ ਨੇ ਉਹ ਰੋਡ ਦੇ ਉੱਤੇ ਚੈੱਕ ਪੋਸਟ ਉੱਤੇ ਖੜਾਏ ਗਏ ਨੇ। ਤਾਂ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਜਿਹੜੇ ਹੁੱਲੜਬਾਜੀ ਕਰਦੇ ਨੇ ਉਹਨਾਂ ਦੇ ਉੱਤੇ ਜਿਹੜੀ ਲਗਾਤਾਰ ਕਾਰਵਾਈ ਪਾਈ ਜਾ ਰਹੀ ਹੈ। ਪਰ ਦੇਖ ਸਕਦੇ ਹੋ ਲਗਾਤਾਰ ਚਲਾਨ ਵੀ ਜਿਹੜੇ ਕੱਟੇ ਜਾ ਰਹੇ ਨੇ। ਸਰ, ਮੌਕੇ ਤੇ ਖੜੇ ਹੋ ਇਸ ਜਗ੍ਹਾ ਦੇ ਉੱਤੇ ਤੇ ਕਿੰਨੇ ਕੁ ਚਲਾਨ ਹੁਣ ਤੱਕ ਦੇ ਵਿੱਚ ਕੱਟੇ ਗਏ? ਤੇ
ਇੰਚਾਰਜ ਸਾਹਿਬ ਕਰਦੇ ਆ ਚਲਾਨ ਜੀ, ਦੱਸਣਗੇ।
ਜੀ ਬਿਲਕੁਲ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਵੀ ਜਿਹੜੇ ਹੋਲੀ ਦੌਰਾਨ ਹੁੱਲੜਬਾਜੀ ਕਰਦੇ ਆ, ਇਹਨਾਂ ਤੇ ਚਲਾਨ ਕੀਤੇ ਜਾਣ। ਆ ਤੁਹਾਡੇ ਸਾਹਮਣੇ ਦੇਖਿਆ ਹੁਣ ਵੀ ਆ ਜਿਹੜੇ ਆ ਚਲਾਨ ਕੀਤੇ ਗਏ ਇਹਨਾਂ ਦੇ, ਟ੍ਰਿਪਲ ਰਾਈਡਿੰਗ ਦੇ ਚਲਾਨ ਕੀਤੇ ਗਏ ਆ। ਆ ਤੁਹਾਡੇ ਸਾਹਮਣੇ ਮੁੰਡਾ ਹੁਣ ਵੀ ਭੱਜਿਆ ਸੀ, ਇਹਨੂੰ ਪਿੱਛੇ ਫੜ ਕੇ ਲਿਆਂਦਾ, ਚਾਰ ਜਣੇ ਬੈਠੇ ਸੀ ਮੋਟਰਸਾਈਕਲ ਤੇ, ਇਹਨੂੰ ਫੜ ਕੇ ਲਿਆ ਕੇ ਤਾਂ ਚਲਾਨ ਲੱਗਿਆ ਕਰਨ।
ਤੇ ਸਰ, ਇਹ ਨਾਕਾ ਜਿਹੜਾ ਕਿਸ ਜਗ੍ਹਾ ਦੇ ਉੱਤੇ ਲੱਗਾ ਹੋਇਆ?
ਇਹ ਚਾਂਸ ਨਹੀਂ ਮਿਲੀ ਪੁਲੀ ਤੇ।
ਅੱਛਾ, ਬਿਲਕੁਲ ਸਰ, ਤਕਰੀਬਨ ਸਵੇਰ ਤੇ ਖੜੇ ਹੋਏ ਤੇ ਹੁਣ ਤੱਕ ਦੇ ਵਿੱਚ ਤਕਰੀਬਨ ਕਿੰਨੇ ਕੁ ਚਲਾਨ ਹੋ ਚੁੱਕੇ ਹੋਏ?
ਅਸੀਂ ਘੱਟੋ 12-15 ਚਲਾਨ ਕਰ ਚੁੱਕੇ ਹਾਂ। ਬਾਕੀ ਥਾਣੇ ਜਿਹੜੇ ਬਿਨਾਂ ਨੰਬਰ ਵਾਲੇ ਆ, ਨੰਬਰ ਪਲੇਟਾਂ ਨਹੀਂ ਹੈਗੀਆਂ, ਉਹ ਥਾਣੇ ਦਿੱਤੇ ਆ।
ਬਿਲਕੁਲ, ਪੁਲਿਸ ਵੱਲੋਂ ਪਹਿਲਾਂ ਵੀ ਅਵੇਅਰ ਕੀਤਾ ਗਿਆ ਹੈ ਕਿ ਲੋਕ ਜਿਹੜੇ ਨੇ ਹੁੱਲੜਬਾਜੀ ਨਾ ਕਰਨ ਤੇ ਹੋਲੀ ਦਾ ਤਿਉਹਾਰ ਜਿਹੜਾ ਹੈ ਉਹ ਆਰਾਮ ਨਾਲ ਮਨਾਉਣ।
ਹਾਂ, ਮਾਨਯੋਗ ਸੀਪੀ ਸਾਹਿਬ ਵੱਲੋਂ, ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ ਵੀ ਹੁੱਲੜਬਾਜੀ ਨਾ ਕਰਨ ਤੇ ਜਿਹੜਾ ਹੋਲੀ ਦਾ ਤਿਉਹਾਰ ਆ ਬਿਲਕੁਲ ਸ਼ਾਂਤੀ ਨਾਲ ਮਨਾਉਣ। ਤੇ ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਵੀ ਹੁੱਲੜਬਾਜੀ ਨਾ ਕਰਨ, ਸ਼ਾਂਤੀ ਨਾਲ ਤਿਉਹਾਰ ਮਨਾਉਣ। ਸ਼ਾਂਤੀ ਦਾ ਤਿਉਹਾਰ ਆ। ਲੋਕ ਜਿਹੜੇ ਆ ਚੰਗੇ ਸ਼ਹਿਰੀ ਆ, ਉਹਨੂੰ ਅਮਨ ਪਸੰਦ ਮੰਗਦੇ ਆ ਤੇ ਉਹਨਾਂ ਨੂੰ ਅਮਨ ਨਾਲ ਜੀਣ ਦੇਣ।
ਬਿਲਕੁਲ ਸਰ, ਜਿਹੜੇ ਭੱਜ ਰਹੇ ਨੇ ਮੋਟਰਸਾਈਕਲ ਜਿਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਜਦੋਂ ਉਹ ਭੱਜਦੇ ਨੇ ਉਹਨਾਂ ਨੂੰ ਪੁਲਿਸ ਫੜਦੀ ਹੈ, ਉਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਛੱਡਿਆ ਜਾਂਦਾ ਹੈ ਕਾਗਜ਼ ਪੱਤਰ ਲੈ ਕੇ ਕਿ ਮੋਟਰਸਾਈਕਲ ਜ਼ਬਤ ਕਰ ਲਿੱਤਾ
ਚਲਾਨ ਕਰਕੇ ਛੱਡਿਆ ਜਾਂਦਾ। ਜਿਨ੍ਹਾਂ ਦੇ ਕੋਲ ਪੇਪਰ ਨਹੀਂ ਹੁੰਦੇ ਜਾਂ ਬਿਨਾਂ ਨੰਬਰ ਪਲੇਟ ਵਾਲੇ ਨੇ, ਉਹ ਥਾਣੇ ਜਮ੍ਹਾਂ ਕਰਾਏ ਜਾਂਦੇ ਨੇ। ਥਾਣੇ ਉਹਨਾਂ ਦੀ ਵੈਰੀਫਾਈ ਕਰਕੇ ਫਿਰ ਛੱਡੇ ਜਾਂਦੇ ਆ।
ਜਾਂਦਾ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਚਾਂਦ ਸਿਨੇਮੇ ਦੇ ਕੋਲ ਖੜੇ ਹੋ ਉਸ ਚੌਕ ਦੇ ਵਿੱਚ, ਜਿਸ ਚੌਕ ਦੇ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਬਖੂਬੀ ਤੈਨਾਤ ਹੈ। Ludhiana ਦੀ ਗੱਲ ਕਰੀਏ ਤਾਂ Ludhiana ਸੀਪੀ ਸਾਹਿਬ ਵੱਲੋਂ ਜਿਹੜਾ ਹੈ ਲਗਾਤਾਰ ਪੁਲਿਸ ਕਮਿਸ਼ਨਰ ਵੱਲੋਂ ਇਹ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ ਲੋਕਾਂ ਨੂੰ ਕਿ ਹੋਲੀ ਦਾ ਤਿਉਹਾਰ ਜਿਹੜਾ ਆਰਾਮ ਨਾਲ ਮਨਾਉਣਾ ਹੈ, ਖੁਸ਼ੀ ਨਾਲ ਮਨਾਉਣਾ ਹੈ, ਤਾਂ ਹੁੱਲੜਬਾਜੀ ਜਿਹੜੀ ਨਹੀਂ ਕਰਨੀ, ਕਿਉਂਕਿ ਪੁਲਿਸ ਜਿਹੜੀ ਹੈ ਬੜੀ ਮੁਸਤੈਦ ਹੈ। ਲਗਾਤਾਰ ਦੱਸ ਦਈਏ ਤਾਂ 50 ਤੋਂ ਵੱਧ ਜਿਹੜੇ ਹੈ ਚੈੱਕ ਪੋਸਟ ਜਿਹੜੇ ਹੈ ਉਹ ਲਗਾਏ ਗਏ ਨੇ। ਤਾਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਦਾ ਜਿਹੜਾ ਸਮਾਂ ਆ ਉਹ ਦੱਸਿਆ ਗਿਆ ਕਿ ਹੋਲੀ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਨਾਕੇ ਜਿਹੜੇ ਆ ਲੱਗੇ ਰਹਿੰਦੇ। ਸੋ ਨਾਕੇ ਪਾਬੰਦੀ ਦੇ ਵਿੱਚ ਜਿਹੜੇ ਲੋਕ ਹੁੱਲੜਬਾਜੀ ਕਰਨਗੇ, ਜਿਹੜੇ ਲੋਕ ਸ਼ਰਾਰਤ ਕਰਨਗੇ, ਉਹਨਾਂ ਨੂੰ ਬਿਲਕੁਲ ਹੀ ਜਿਹੜਾ ਨਹੀਂ ਬਖਸ਼ਿਆ ਜਾਊਗਾ। ਸੋ ਹੁਣ ਹਾਲਾਤ ਜਿਹੜੇ ਨੇ ਇਸ ਟਾਈਮ ਦੇਖਣ ਨੂੰ ਮਿਲ ਰਹੇ ਨੇ, ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਮੋਟਰਸਾਈਕਲਾਂ ਜਿਹੜੀਆਂ ਖੜੀਆਂ ਹੋਈਆਂ ਨੇ। ਸੋ ਇਸ ਚੌਕ ਤੇ ਖੜੇ ਆ ਤਾਂ ਪੁਲਿਸ ਦੇਖ ਸਕਦੇ ਹੋ ਲਗਾਤਾਰ ਰਿਪੀਟ ਟੂ ਰਿਪੀਟ ਜਿਹੜੀ ਆ ਚਲਾਨ ਕਰ ਰਹੀ ਹੈ। ਤਕਰੀਬਨ ਦੇਖ ਸਕਦੇ ਹੋ ਕਿ ਸਵੇਰ ਤੋਂ 10 ਵਜੇ ਤੋਂ ਜਿਹੜੀ ਹੈ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਮਿਹਨਤ ਕੀਤੀ ਜਾ ਰਹੀ ਹੈ। ਸੋ ਸਲਿੱਪ ਵੀ ਕੱਟ ਕੇ ਜਿਹੜੀ ਦਿੱਤੀ ਜਾ ਰਹੀ ਹੈ। ਸਰ, ਆਹ ਸਲਿੱਪ ਜਿਹੜੀ ਹੈ ਚਲਾਨ ਕੱਟ ਕੇ ਦਿੱਤੀ ਰਹੀ?
ਬਿਲਕੁਲ ਜੀ, 1500 ਰੁਪਏ ਦਾ ਇਹਨਾਂ ਦਾ ਆਇਆ ਫਾਈਨ।
ਅੱਛਾ।
ਹਾਂਜੀ।
ਬਿਲਕੁਲ, ਸੋ ਦੇਖ ਸਕਦੇ ਹੋ ਜਿਸ ਹਿਸਾਬ ਦੇ ਕਾਗਜ਼ ਪੱਤਰ ਨੇ ਉਸ ਹਿਸਾਬ ਦਾ ਜਿਹੜਾ ਫਾਈਨ ਹੈ ਉਹ ਪੰਜਾਬ ਪੁਲਿਸ ਜਿਹੜੀ ਹੈ ਲਗਾਤਾਰ ਪਾ ਰਹੀ ਹੈ ਲੋਕਾਂ ਦੇ। Ludhiana ਦੇ ਚਾਂਦ ਸਿਨੇਮੇ ਚੌਕ ਤੇ ਖੜੇ ਆ। Ludhiana ਦੇ ਗੱਲ ਕਰੀਏ Ludhiana ਬਸਤੀ ਜੋਧੇਵਾਲ, Ludhiana ਸਮਰਾਲਾ ਚੌਕ, Ludhiana ਜਲੰਧਰ ਬਾਈਪਾਸ ਚੌਕ, Ludhiana ਦੁਰਗਾ ਮਾਤਾ ਮੰਦਿਰ ਚੌਕ, Ludhiana ਜਗਰਾਉਂ ਪੁਲ ਤੇ ਤਾਂ ਹਰ ਚੌਕ ਦੇ ਉੱਤੇ ਜਿਹੜੇ ਆ ਪੁਲਿਸ ਮੁਸਤੈਦ ਹੈ। ਸੋ ਨਿਊ ਅਪਡੇਟ ਜਿਹੜੀ ਹੈ ਹੋਰ ਚੌਕਾਂ ਦੇ ਵਿੱਚ ਵੀ ਲੈ ਕੇ ਤੁਹਾਡੇ ਨਾਲ ਰੂਬਰੂ ਕਰਾਣੇ ਕਿ ਕੀ ਹਾਲਾਤ ਨੇ ਲੋਕਾਂ ਦੇ, ਸੋ ਪੁਲਿਸ ਕਿਸ ਤਰੀਕੇ ਜਿਹੜੀ ਆ ਕੰਮ ਕਰ ਰਹੀ ਹੈ। ਪੁਲਿਸ ਜਿਹੜੀ ਹੈ ਨਾਕੇ ਤੇ ਖੜੀ ਆ ਤਾਂ ਚਲਾਨ ਤਾਂ ਹੋਣਾ ਹੀ ਹੈ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਅਮਿਤ ਨਾਲ। ਧੰਨਵਾਦ।